ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ ਨਾ, ਉਹਨੂੰ ਕਹਿੰਦੇ ਨੇ ਫੜਾਂ ਮਾਰਨੀਆਂ, ਜਾਂ ਠੇਠ ਪੰਜਾਬੀ ਵਿੱਚ ਕਹਿ ਦਈਦਾ ਡੀਂਗਾਂ ਮਾਰਨੀਆਂ। ਫਲਾਣਾ ਬੰਦਾ ਡੀਂਗਾਂ ਬੜੀਆਂ ਮਾਰਦਾ। ਇਹ ਜਿਹੜਾ ਡੀਂਗਾਂ ਮਾਰਨ ਦਾ ਸੁਭਾਅ ਹੁੰਦਾ ਹੈ ਨਾ, ਜਾਂ ਤੇ ਪਿਤਾ ਪੁਰਖੀ ਆਉਂਦਾ ਹੈ, ਕਿਉਂਕਿ ਜਦੋਂ ਬੱਚਾ ਘਰ ਦੇ ਅੰਦਰ ਜਿਸ ਮਾਹੌਲ ਵਿੱਚ ਪਲ ਰਿਹਾ ਹੈ, ਉਹ ਵੇਂਹਦਾ ਹੈ ਵੱਡਾ ਭਾਈ ਬੜੀਆਂ ਡੀਂਗਾਂ ਮਾਰਦਾ ਹੈ, ਮੇਰਾ ਪਿਤਾ ਬੜੀਆਂ ਫੜਾਂ ਮਾਰਦਾ ਹੈ, ਬੜੀਆਂ ਡੀਂਗਾਂ ਮਾਰਦਾ ਹੈ। ਉਹ ਜਿਹੜਾ ਹੈ ਨਾ ਸੁਭਾਅ ਬੱਚੇ ਵਿੱਚ ਆਉਣਾ ਵੀ ਸ਼ੁਰੂ ਹੋ ਜਾਂਦਾ ਹੈ। ਬੱਚਾ ਤੇ ਵੈਸੇ ਹੀ ਡੀਂਗਾਂ ਮਾਰਨ ਦਾ ਥੋੜ੍ਹਾ ਜਿਹਾ ਆਦੀ ਹੁੰਦਾ ਹੈ। ਉਹ ਕਹਿੰਦਾ ਹੈ, ਮੈਂ ਆਹ ਕਰ ਦਾਂਗਾ, ਉਹ ਮੈਂ ਕਰ ਦਾਂਗਾ, ਬੱਚੇ ਦਾ ਵੈਸੇ ਹੀ ਸੁਭਾਅ ਹੁੰਦਾ ਹੈ। ਪਰ ਜਦੋਂ ਪਿਤਾ ਉਹਦੇ ਸਾਹਮਣੇ ਰੋਜ਼-ਰੋਜ਼ ਡੀਂਗਾਂ ਮਾਰਨੀਆਂ ਸ਼ੁਰੂ ਕਰਦਾ ਹੈ, ਵੱਡਾ ਭਰਾ ਡੀਂਗਾਂ ਮਾਰਨੀਆਂ ਸ਼ੁਰੂ ਕਰਦਾ ਹੈ, ਫੜਾਂ ਮਾਰਨੀਆਂ ਸ਼ੁਰੂ ਕਰਦਾ ਹੈ, ਮਾਂ ਫੜਾਂ ਮਾਰਨੀਆਂ ਸ਼ੁਰੂ ਕਰਦੀ ਹੈ, ਤੇ ਬੱਚੇ ਦੇ ਅੰਦਰ ਉਹ ਜਿਹੜਾ ਹੈ ਨਾ ਸਹਿਜੇ ਸਹਿਜੇ ਸੁਭਾਅ ਪੱਕਣਾ ਸ਼ੁਰੂ ਹੋ ਜਾਂਦਾ ਹੈ। ਦੂਜੀ ਗੱਲ, ਜਦੋਂ ਜਵਾਨੀ ਦੀਆਂ ਦਹਿਲੀਜ਼ਾਂ ਦੇ ਉੱਤੇ ਕਦਮ ਆਉਂਦੇ ਨੇ ਤੇ ਬੰਦਾ ਸੱਜੇ ਖੱਬੇ ਕੋਈ ਨਾ ਕੋਈ ਸਾਧਨ ਅਪਣਾਉਣੇ ਸ਼ੁਰੂ ਕਰਦਾ ਹੈ, ਆਪਣਾ ਰੋਜੀ ਰੋਟੀ ਦਾ ਮਸਲਾ ਬਣਾਉਣਾ ਜਾਂ ਲੱਭਣਾ ਸ਼ੁਰੂ ਕਰਦਾ ਹੈ, ਪਰ ਉਹ ਅਸਫਲ ਹੁੰਦਾ ਨਜ਼ਰ ਪੈ ਰਿਹਾ। ਜਿਹੜੇ ਰਾਹ ਤੇ ਜਾਂਦਾ ਹੈ, ਉੱਧਰੋਂ ਹੀ ਅਸਫਲਤਾ ਮਿਲਦੀ। ਦੁਕਾਨਦਾਰੀ ਵੱਲ ਗਿਆ, ਅਸਫਲਤਾ ਮਿਲੀ। ਜ਼ਿਮੀਂਦਾਰੇ ਵੱਲ ਗਿਆ, ਅਸਫਲਤਾ ਮਿਲੀ। ਕੋਈ ਨੌਕਰੀ ਪੇਸ਼ੇ ਵਿੱਚ ਉਹਦਾ ਹੱਥ ਨਹੀਂ ਪੈ ਰਿਹਾ। ਜਦੋਂ ਉਹ ਕਈਆਂ ਪਾਸਿਆਂ ਤੋਂ ਆਪਣੇ ਆਪ ਨੂੰ ਅਸਫਲ ਵੇਂਹਦਾ ਹੈ ਨਾ, ਤੇ ਉਹ ਜਿਹੜੀ ਅਸਫਲਤਾ ਹੈ, ਅਸਫਲਤਾ ਅਸਫਲਤਾ ਲੱਗੇ ਨਾ, ਉਹਦੇ ਉੱਤੇ ਪਰਦਾ ਬਣਾਉਣ ਵਾਸਤੇ ਨਾ ਫਿਰ ਉਹ ਡੀਂਗਾਂ ਮਾਰਨੀਆਂ ਸ਼ੁਰੂ ਕਰ ਦਿੰਦਾ ਹੈ। ਜਦੋਂ ਕੋਈ ਆਣ ਕੇ ਪੁੱਛਦਾ ਹੈ ਵੀ ਤੂੰ ਨੌਕਰੀ ਵਾਸਤੇ ਕਿਉਂ ਨਹੀਂ ਭੱਜ ਦੌੜ ਕਰਦਾ? ਜੇ ਤੇ ਬੰਦਾ ਸਿਆਣਾ ਹੋਵੇ ਤੇ ਉਹ ਕਹਿੰਦਾ ਹੈ, ਹਾਂ ਜੀ, ਮੈਂ ਨੌਕਰੀ ਵਾਸਤੇ ਗਿਆ ਸੀ, ਗੱਲ ਬਣੀ ਨਹੀਂ, ਉਹ ਪੈਸਾ ਮੰਗਦੇ ਸੀ, ਦਿੱਤਾ ਨਹੀਂ ਗਿਆ, ਚਲੋ ਗੱਲ ਵੱਖਰੀ ਹੈ। ਫਿਰ ਕਦੇ ਕਦੇ ਕਹਿ ਦਿੰਦਾ ਹੈ ਜੀ, ਉਹ ਨੌਕਰੀ ਮੇਰੇ ਲਾਇਕ ਹੀ ਨਹੀਂ ਸੀ, ਉਹ ਇੰਨੇ ਪੈਸੇ ਦਿੰਦੇ ਸੀ ਮੈਨੂੰ, ਆਹ ਜੌਬ ਦਿੰਦੇ ਸੀ ਕਲਰਕ ਜਿਹਾ, ਤੇ ਮੈਂ ਕਿਹਾ ਲੋਕਾਂ ਦੇ ਤਰਲੇ ਕੱਢਦੇ ਫਿਰਾਂਗੇ, ਮੈਂ ਤਾਂ ਕਰਕੇ ਉਹ ਜੌਬ ਛੱਡ ਦਿੱਤੀ। ਮਤਲਬ ਇਹ ਡੀਂਗਾਂ ਮਾਰਨੀਆਂ ਸ਼ੁਰੂ ਕਰ ਦਿੰਦਾ ਹੈ। ਤੋ ਖੈਰ, ਮਤਲਬ ਜਿਹੜੀ ਉਹਦੀ ਅਸਫਲਤਾ ਹੈ, ਉਹਦੇ ਉੱਤੇ ਪਰਦਾ ਬਣਾਉਣ ਵਾਸਤੇ, ਉਹਨੂੰ ਢੱਕਣ ਵਾਸਤੇ ਫਿਰ ਫੜਾਂ ਤੇ ਡੀਂਗਾਂ ਦੀ ਅਗਲੀ ਸ਼ੁਰੂਆਤ ਹੋ ਜਾਂਦੀ ਹੈ। ਪਰ ਮੈਂ ਇੱਕ ਗੱਲ ਪੜ੍ਹੀ ਹਿੰਦੀ ਦੇ ਅੰਦਰ, ਇੱਕ ਕਹਾਵਤ ਹੈ, ਉਹ ਕਹਿੰਦੇ ਨੇ ਵੀ जो गरजते हैं वो बरसते नहीं। ਕਦੇ ਕਦੇ ਐਦਾਂ ਵੀ ਸੁਣਿਆ ਹੈ ਵੀ हाथी के दांत खाने के और दिखाने के और, ਕਦੀ ਕਦੀ ਐਦਾਂ ਵੀ ਸੁਣਿਆ। ਤੋ ਖੈਰ, ਕਈਆਂ ਤੋਂ ਸੁਣਿਆ ਹੈ, ਮੈਂ ਫਲਾਣੀ ਲੜਾਈ ਦੇ ਅੰਦਰ ਜੇ ਤੂੰ ਮੈਨੂੰ ਨਾ ਰੋਕਦਾ, ਮੈਂ ਤੇ ਉਹਨੂੰ ਮੱਤ ਦੇ ਦੇਣੀ ਸੀ। ਉਹ ਮੇਰੇ ਸਾਹਮਣੇ ਹੈ ਕੀ, ਮੇਰੇ ਸਾਹਮਣੇ ਉਹ ਬੋਲਣ ਦੀ ਹਿੰਮਤ ਨਹੀਂ ਰੱਖਦਾ, ਉਹਦਾ ਸਰੀਰ ਮਰਵਾ ਜਿਹਾ ਸਰੀਰ, ਮੈਂ ਤੇ ਇੱਕ ਚਪੇੜ ਮਾਰਨੀ ਸੀ, ਉਹਨੇ ਥੱਲੇ ਡਿੱਗ ਪੈਣਾ ਸੀ। ਇਦਾਂ ਦੀਆਂ ਡੀਂਗਾਂ ਮਾਰਦਿਆਂ ਮੈਂ ਕਈਆਂ ਨੂੰ ਸੁਣਿਆ।
ਅੱਛਾ, ਨਾਲ ਕਹਿਣਗੇ, ਜੇ ਤੂੰ ਮੈਨੂੰ ਨਾ ਰੋਕਿਆ ਹੁੰਦਾ। ਬਈ ਜਿਹੜਾ ਕੰਮ ਤੂੰ ਕਰਨਾ ਏ ਨਾ, ਉਹ ਤੂੰ ਕਰ ਹੀ ਦੇਣਾ ਏ, ਕਿਸੇ ਦੇ ਰੋਕਿਆਂ ਰੁਕਣਾ ਨਹੀਂ। ਤੇ ਕਦੇ ਕਦੇ ਤੁਸੀਂ ਲੜਾਈ ਦੇ ਅੰਦਰ ਇਹ ਵੇਖਿਆ ਹੋਣਾ ਏ ਬਈ ਉਸ ਬੰਦੇ ਨੂੰ ਨਾ ਕੋਈ ਰੋਕਦਾ ਏ, ਅੱਗੇ ਨਾ ਜਾ, ਤੇ ਉਹ ਭੱਜ ਭੱਜ ਜਾਂਦਾ ਏ। ਤੇ ਜਦੋਂ ਕੋਈ ਇੱਕ ਆਣ ਕੇ ਕਹਿੰਦਾ ਨਾ ਵੀ ਛੱਡ ਦੇ ਇਹਨੂੰ, ਲੜ ਕੇ ਵੇਖ ਹੀ ਲੈਣ ਦੇ, ਤੇ ਫਿਰ ਪੈਰ ਪਿੱਛੇ ਨੂੰ ਖਿਸਕਾ ਲੈਂਦਾ, ਫਿਰ ਪਿੱਛੇ ਨੂੰ ਆ ਜਾਂਦਾ। ਤੇ ਫਿਰ ਪਤਾ ਕੀ ਕਹੇਗਾ? ਆ ਹੱਥ ਲਾ, ਆ ਹੱਥ ਲਾ, ਪਹਿਲ ਤੂੰ ਕਰ, ਪਹਿਲ ਤੂੰ ਕਰ। ਫਿਰ ਇਦਾਂ ਦੀਆਂ ਨਾ ਬਚਕਾਨਾ ਜਿਹੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ। ਆਪ ਪਤਨੀ ਨਾਲੋਂ ਕਈ ਗੁਣਾ ਸਰੀਰ ਕਰਕੇ ਤਾਕਤਵਰ ਹੋਵੇ ਤੇ ਡੀਂਗ ਪਤਾ ਕੀ ਮਾਰੇਗਾ, ਫੜ ਪਤਾ ਕੀ ਮਾਰੇਗਾ? ਉਹ ਗੁਆਂਢੀ ਨਾਲ ਲੜਾਈ ਹੋ ਗਈ, ਇਹਨੇ ਮੈਨੂੰ ਫੜ ਲਿਆ, ਪਤਨੀ ਵੱਲ ਇਸ਼ਾਰਾ ਕਰਕੇ, ਇਹਨੇ ਮੈਨੂੰ ਫੜ ਲਿਆ। ਇਹ ਨਾ ਫੜਦੀ ਤੇ ਮੈਂ ਅੱਜ ਉਹਨੂੰ ਦੱਸ ਦੇਣਾ ਸੀ, ਮੱਤ ਦੇ ਦੇਣੀ ਸੀ। ਤੇ ਜੇ ਬੰਦਾ ਅਗਲਾ ਕਹਵੇ ਬਈ ਉਹਦਾ ਦੁਬਲਾ ਪਤਲਾ ਸਰੀਰ, ਤੂੰ ਐਡਾ ਮੋਟਾ ਤਾਜ਼ਾ, ਤੂੰ ਇਹਦੇ ਕੋਲੋਂ ਰੁਕ ਕਿਵੇਂ ਗਿਆ, ਇਹਦੇ ਕੋਲੋਂ ਫੜਿਆ ਕਿਵੇਂ ਗਿਆ? ਪਰ ਚਲੋ, ਇੱਕ ਸਮਾਜਿਕ ਭਾਈਚਾਰਾ ਜਿਹਾ ਬਣਿਆ ਹੁੰਦਾ ਹੈ, ਬੰਦਾ ਹੂੰ ਹੂੰ ਕਰ ਛੱਡਦਾ ਹੈ। ਉਹ ਕਹਿੰਦਾ ਵੀ ਠੀਕ ਹੈ, ਜੋ ਤੂੰ ਰੌਲਾ ਪਾਉਣਾ ਹੈ ਪਾ, ਮੈਂ ਹਾਂ ਮਿਲਾ ਦਿੰਨਾ, ਝੂਠੀ ਸੱਚੀ। ਪਰ ਬੰਦਾ ਡੀਂਗਾਂ ਪਤਾ ਕਿਵੇਂ ਮਾਰਦਾ? ਇਹਨੇ ਮੈਨੂੰ ਫੜ ਲਿਆ ਤੇ ਮੈਂ ਤਾਂ ਰੁਕ ਗਿਆ, ਮੈਂ ਨਹੀਂ ਤੇ ਅੱਜ ਗੁਆਂਢੀ ਦਾ ਸਿਰ ਪਾੜ ਦੇਣਾ ਸੀ, ਮੈਂ ਲੱਤ ਤੋੜ ਦੇਣੀ ਸੀ। ਦੁਬਾਰਾ ਇਹਦੀ ਹਿੰਮਤ ਨਹੀਂ ਸੀ ਪੈਣੀ ਕਦੀ ਲਲਕਾਰਾ ਮਾਰਨ ਦੀ, ਮੈਨੂੰ ਤਾਂ ਘਰ ਵਾਲੀ ਨੇ ਡੱਕ ਲਿਆ। ਖੈਰ, ਇਹਦੋਂ ਅੱਗੇ ਚੱਲਦੇ ਹਾਂ। ਕਦੇ ਕਦੇ ਤੁਸੀਂ ਇਹ ਵੀ ਵੇਖਿਆ ਹੋਣਾ ਹੈ ਵੀ ਕਿਸੇ ਸਿਆਣਿਆਂ ਦੀ ਮਹਿਫਲ ਦੇ ਅੰਦਰ ਜਿੱਥੇ ਕੋਈ ਉੱਤਰ ਪ੍ਰਸ਼ਨ, ਸਵਾਲ ਜਵਾਬ, ਵਿਚਾਰ ਵਟਾਂਦਰਾ ਹੁੰਦਾ ਹੈ, ਉੱਥੇ ਬੰਦੇ ਨੂੰ ਕਿਸੇ ਨੂੰ ਨਾ, ਕੋਈ ਉਹੋ ਜਿਹਾ ਬੰਦਾ ਬੈਠਾ ਹੋਵੇ, ਕਦੇ ਕਦੇ ਨਾ ਉਹ ਸਿਆਣਿਆਂ ਦੇ ਸਾਹਮਣੇ ਉਹਨੂੰ ਗੱਲ ਉਘੜਦੀ ਨਹੀਂ, ਗੱਲ ਆਉਂਦੀ ਨਹੀਂ। ਤੇ ਜਦੋਂ ਉੱਥੇ ਆ ਜਾਂਦਾ ਨਾ ਬਾਹਰ, ਉਦੋਂ ਕਹਿਣ ਲੱਗਾ ਸੀ, ਉਹ ਫਲਾਣਾ ਜਿਹੜਾ ਸੀ ਉਹ ਇਦਾਂ ਬੋਲਦਾ ਸੀ ਤੇ ਮੈਂ ਆ ਜਵਾਬ ਦੇਣ ਲੱਗਾ ਸਾਂ, ਮੈਂ ਫਿਰ ਬੋਲਿਆ ਨਹੀਂ, ਬਈ ਛੱਡ, ਕੀ ਬੋਲਣਾ ਹੈ। ਬਈ ਜੇ ਤੈਨੂੰ ਗੱਲ ਕਰਨੀ ਆਉਂਦੀ, ਤੂੰ ਬੋਲਿਆ ਕਿਉਂ ਨਹੀਂ? ਉਹ ਤੇ ਸਭਾ ਹੀ ਇਦਾਂ ਦੀ ਸੀ, ਸੈਮੀਨਾਰ ਹੀ ਇਦਾਂ ਦਾ ਸੀ ਜਿੱਥੇ ਤੁਸੀਂ ਉੱਤਰ ਪ੍ਰਸ਼ਨ ਕਰ ਸਕਦੇ ਸੀ। ਅਗਲੇ ਤੇ ਕਹਿ ਰਹੇ ਸੀ ਵਾਰ-ਵਾਰ ਵੀ ਕੋਈ ਪ੍ਰਸ਼ਨ ਹੋਵੇ ਤੇ ਪੈਦਾ ਕਰੋ, ਉਦੋਂ ਤੇਰੇ ਤੋਂ ਪ੍ਰਸ਼ਨ ਪੈਦਾ ਨਹੀਂ ਹੋਇਆ ਤੇ ਬਾਹਰ ਆਣ ਕੇ ਵੇਖੋ ਜੀ, ਉਹ ਇਦਾਂ ਕਹਿ ਰਿਹਾ ਸੀ, ਮੈਂ ਬੋਲਣ ਲੱਗਾ ਸਾਂ, ਮੈਂ ਆਖਿਆ ਛੱਡੋ, ਕੀ ਇਹ ਬੋਲੀ ਜਾਂਦਾ ਹੈ, ਵੀ ਇਹਦੀ ਇੱਜ਼ਤ ਬਣੀ ਰਵੇ। ਇਹਨੂੰ ਵੀ ਕਹਿੰਦੇ ਨੇ ਡੀਂਗ ਮਾਰਨਾ। ਤੋ ਡੀਂਗਾਂ ਮਾਰਨ ਦਾ ਜਿਹੜਾ ਸੁਭਾਅ ਹੈ ਨਾ, ਉਹ ਸਾਡੇ ਅੰਦਰ ਬਹੁਤ ਜ਼ਿਆਦਾ ਬਣਦਾ ਜਾ ਰਿਹਾ ਹੈ। ਅਸੀਂ ਆਪਣੇ ਵਿੱਤ ਤੋਂ ਬਾਹਰ ਜਾ ਕੇ, ਔਕਾਤ ਤੋਂ ਬਾਹਰ ਜਾ ਕੇ, ਹੈਸੀਅਤ ਤੋਂ ਬਾਹਰ ਜਾ ਕੇ ਖਰੀਦਣਾ ਹੋਵੇ ਤਾਂ ਡੀਂਗ ਮਾਰ ਦਿੰਦੇ ਹਾਂ, ਬੋਲਣਾ ਹੋਵੇ ਤਾਂ ਡੀਂਗ ਮਾਰ ਦਿੰਦੇ ਹਾਂ, ਕੁਝ ਕਰਨਾ ਹੋਵੇ ਤਾਂ ਡੀਂਗ ਮਾਰ ਦਿੰਦੇ ਹਾਂ। ਇੱਕ ਨਿੱਕੀ ਜਿਹੀ ਕਹਾਣੀ ਮੈਨੂੰ ਚੇਤੇ ਆ ਗਈ ਨਾਲ ਲੱਗਦੀ। ਕਹਿੰਦੇ ਨੇ ਇੱਕ ਸ਼ੇਰ ਦਰਿਆ ਦੇ ਨਾ, ਛੋਟਾ ਦਰਿਆ ਸੀ, ਕੋਈ ਨਦੀ ਸੀ, ਉਹਦੇ ਇਸ ਪਾਸੇ ਬੈਠਾ ਸੀ। ਉਹਦੇ ਸਾਹਮਣੇ ਦੂਸਰੇ ਪਾਸੇ ਨਾ ਇੱਕ ਲੇਲਾ ਆ ਗਿਆ, ਬੱਕਰੀ ਦਾ ਲੇਲਾ। ਉਹਨੇ ਉਹਦੇ ਸਾਹਮਣੇ ਪਾਣੀ ਪੀਣਾ ਸ਼ੁਰੂ ਕਰ ਦਿੱਤਾ ਤੇ ਇੱਧਰੋਂ ਚੱਲਦਾ ਚੱਲਦਾ ਬਘਿਆੜ ਆ ਗਿਆ। ਕਹਾਣੀ ਏ ਮਨੋਕਲਪਿਤ, ਕਹਾਣੀ ਏ ਬਣਾਈ ਹੋਈ, ਪਰ ਇਸ ਮਨੋਕਲਪਿਤ ਕਹਾਣੀ ਦੇ ਅੰਦਰ ਜਿਹੜਾ ਇਸ਼ਾਰਾ ਨਾ, ਉਹ ਸੱਚ ਵਾਲਾ ਇਸ਼ਾਰਾ ਹੈ। ਕਹਿੰਦੇ ਨੇ ਬਘਿਆੜ ਆਇਆ ਤੇ ਬਘਿਆੜ ਆਣ ਕੇ ਉਹਨੂੰ, ਸ਼ੇਰ ਨੂੰ ਕਹਿੰਦਾ ਏ, ਸ਼ੇਰ ਚਾਚਾ, ਤੇਰੇ ਸਾਹਮਣੇ ਬੱਕਰੀ ਦਾ ਬੱਚਾ ਪਾਣੀ ਪੀਵੀ ਜਾ ਰਿਹਾ ਹੈ, ਕੀ ਗੱਲ, ਅੱਜ ਭੁੱਖ ਨਹੀਂ ਜਾਂ ਉਹਨੂੰ ਫੜਨ ਦਾ ਇਰਾਦਾ ਨਹੀਂ ਜਾਂ ਉਹਨੂੰ ਮਾਫ ਕਰ ਦਿੱਤਾ ਹੈ, ਗੱਲ ਕੀ? ਤੇ ਸ਼ੇਰ ਕਹਿੰਦੇ ਨੇ ਹੱਸਦਾ ਹੋਇਆ ਕਹਿੰਦਾ, ਭਤੀਜ, ਮੈਂ ਕਿਹਾ ਪਾਣੀ ਪੀਂਦਾ ਏ ਵਿਚਾਰਾ, ਪਿਆਸਾ ਹੋਣਾ ਏ, ਤ੍ਰਿਹਾਇਆ ਹੋਣਾ ਏ, ਪਾਣੀ ਪੀ ਲਵੇ। ਅੱਜ ਨਾ ਮਨ ਨਹੀਂ ਕੀਤਾ ਇਹਨੂੰ ਫੜਨ ਦਾ। ਬਘਿਆੜ ਕਹਿਣ ਲੱਗਾ, ਚਾਚਾ, ਚਲੋ ਮਨ ਨਹੀਂ ਕੀਤਾ ਤੇ ਤੇਰੇ ਨਾਲ ਪਰਿਵਾਰ ਵਾਲੇ ਨੇ, ਤੇਰੇ ਬੱਚੇ ਨੇ, ਤੂੰ ਉਹਨਾਂ ਵਾਸਤੇ ਫੜ ਲੈਣਾ ਸੀ, ਆਹ ਸਾਹਮਣੇ ਤੇਰੇ ਪਾਣੀ ਪੀ ਜਾ ਰਿਹਾ। ਸ਼ੇਰ ਨੇ ਦੂਜੀ ਗੱਲ ਕਹੀ, ਉਹ ਕਹਿਣ ਲੱਗਾ, ਭਤੀਜ, ਮੈਂ ਨਾ ਹੁਣ ਛੋਟੇ ਮੋਟੇ ਲੇਲਿਆਂ ਲੂਲਿਆਂ ਦਾ ਮਾਸ ਖਾਣਾ ਬੰਦ ਕਰ ਦਿੱਤਾ। ਲੇਲਿਆਂ ਦਾ ਮਾਸ ਹੁਣ ਨਹੀਂ ਮੈਂ ਖਾਂਦਾ, ਮੈਂ ਇਹਨਾਂ ਨੂੰ ਫੜਨਾ ਬੰਦ ਕਰ ਦਿੱਤਾ ਹੈ। ਤੇ ਬਘਿਆੜ ਨਾ ਥੋੜ੍ਹਾ ਜਿਹਾ ਪਰਾਂ ਹੋ ਕੇ ਨਾ ਉਹਨੇ ਇੱਕ ਗੱਲ ਕੀਤੀ ਮਸ਼ਕਰੀ ਦੇ ਅੰਦਰ। ਉਹ ਕਹਿਣ ਲੱਗਾ, ਚਾਚਾ, ਗੱਲ ਇਹ ਨਹੀਂ ਵੀ ਬੱਕਰੀ ਦਾ ਲੇਲਾ ਤੈਨੂੰ ਚੰਗਾ ਨਹੀਂ ਲੱਗਦਾ ਜਾਂ ਭੇਡ ਦਾ ਲੇਲਾ ਤੈਨੂੰ ਚੰਗਾ ਨਹੀਂ ਲੱਗਦਾ, ਗੱਲ ਇਹ ਹੈ ਵੀ ਗਿੱਟਿਆਂ ਗੋਡਿਆਂ ਦੇ ਵਿੱਚ ਉਹ ਬਲ ਨਹੀਂ ਰਿਹਾ, ਭੱਜਿਆ ਨਹੀਂ ਜਾਂਦਾ, ਦੌੜਿਆ ਨਹੀਂ ਜਾਂਦਾ। ਹੁਣ ਇਹ ਕਹੇ ਵੀ ਮੇਰੇ ਤੋਂ ਫੜਿਆ ਨਹੀਂ ਜਾਂਦਾ। ਤੇ ਕਹਿੰਦੇ ਨੇ ਸ਼ੇਰ ਕਹਿੰਦਾ, ਭਤੀਜ, ਗੱਲ ਤੇ ਤੇਰੀ ਸੱਚੀ ਹੈ ਵੀ ਕਦੀ ਇਹ ਤਾਕਤ ਹੁੰਦੀ ਸੀ, ਫੜਨਾ ਜਾਣਦੇ ਸਾਂ, ਦੂਰ ਦਿਸ ਪੈਂਦਾ ਸੀ ਤੇ ਹਮਲਾਵਰ ਬਣ ਕੇ ਜਾਂਦੇ ਸਾਂ, ਦਬੋਚ ਲਈਦਾ ਸੀ। ਅੱਜ ਸੱਚ ਇਹ ਵੀ ਲੱਤਾਂ ਵਿੱਚ ਉਹ ਜਾਨ ਨਹੀਂ ਰਹੀ। ਤੇ ਜਦੋਂ ਲੱਤਾਂ ਵਿੱਚ ਜਾਨ ਨਾ ਰਵੇ, ਉਦੋਂ ਕੋਲ ਡੀਂਗਾਂ ਹੀ ਰਹਿ ਜਾਂਦੀਆਂ ਨੇ, ਫੜਾਂ ਹੀ ਰਹਿ ਜਾਂਦੀਆਂ ਨੇ। ਪਰ ਉਹ ਸਿਆਣਪ ਦੀ ਨਿਸ਼ਾਨੀ ਨਹੀਂ। ਸਿਆਣਪ ਦੀ ਨਿਸ਼ਾਨੀ ਇਹ ਹੁੰਦੀ ਏ ਵੀ ਜੇ ਬਲ ਘਟ ਗਿਆ ਹੈ ਤੇ ਡੀਂਗਾਂ ਵੀ ਘਟ ਜਾਣੀਆਂ ਚਾਹੀਦੀਆਂ ਨੇ। ਸ਼ੇਖੀਆਂ ਨਾ ਮਾਰੋ, ਫੜਾਂ ਨਾ ਮਾਰੋ। ਅਖੀਰ ਤੇ ਇੱਕ ਗੱਲ ਕਹਿ ਕੇ ਸਮਾਪਤੀ ਕਰਦਾ। ਸਾਡੇ ਹੋਸ਼ੇ ਤੇ ਭੜਕਾਊ ਪ੍ਰਚਾਰਕ, ਹੋਸ਼ੇ ਤੇ ਭੜਕਾਊ ਲੀਡਰ ਨੌਜਵਾਨਾਂ ਦੇ ਸਾਹਮਣੇ ਡੀਂਗਾਂ ਮਾਰ ਮਾਰ ਕੇ ਨੌਜਵਾਨਾਂ ਨੂੰ ਭੜਕਾ ਦਿੰਦੇ ਨੇ। ਜਵਾਨੀ ਦੀ ਸੋਚ ਬਹੁਤੀ ਲੰਮੀ ਨਹੀਂ ਹੁੰਦੀ, ਉਹਨਾਂ ਨੂੰ ਚੰਗੇ ਮੰਦੇ ਦੀ ਪਰਖ ਨਹੀਂ ਹੁੰਦੀ, ਅਗਲਾ ਪਾਸਾ ਕਿਹੋ ਜਿਹਾ ਆ ਰਿਹਾ ਹੈ ਪਰਖ ਨਹੀਂ ਹੁੰਦੀ। ਉਹ ਡੀਂਗਾਂ ਮਾਰਨ ਵਾਲੇ, ਫੜਾਂ ਮਾਰਨ ਵਾਲੇ, ਅਸੀਂ ਰਾਜ ਲੈ ਲੈਣਾ ਹੈ, ਅਸੀਂ ਆਹ ਕਰ ਦੇਣਾ ਹੈ, ਅਸੀਂ ਉਹ ਕਰ ਦੇਣਾ ਹੈ, ਅਸੀਂ ਇੱਦਾਂ ਕਰ ਦੇਣਾ ਹੈ, ਪ੍ਰਸ਼ਾਸਨ ਨਾਲ ਭਿੜ ਜਾਣਾ ਹੈ। ਉਹ ਨੌਜਵਾਨੀ ਨੂੰ ਆਪਣੇ ਪਿੱਛੇ ਲਾ ਲੈਂਦੇ ਨੇ ਤੇ ਅੱਧਿਓਂ ਜ਼ਿਆਦੀ ਨੌਜਵਾਨੀ ਨੂੰ ਮਰਵਾ ਦਿੰਦੇ ਨੇ, ਅੱਧਿਓਂ ਜ਼ਿਆਦੀ ਨੂੰ ਜੇਲ੍ਹਾਂ ਵਿੱਚ ਬੰਦ ਕਰਵਾ ਦਿੰਦੇ ਨੇ। ਆਪ ਕੋਈ ਮੰਤਰੀ ਵਜ਼ੀਰ ਬਣ ਕੇ ਪਾਸੇ ਬਹਿ ਜਾਂਦੇ ਨੇ ਜਾਂ ਕੋਈ ਹੋਰ ਮਸਲਾ ਹੱਲ ਕਰਕੇ ਪਾਸੇ ਬਹਿ ਜਾਂਦੇ ਨੇ। ਤੇ ਜਿਨ੍ਹਾਂ ਦੇ ਸਾਹਮਣੇ ਡੀਂਗਾਂ ਮਾਰੀਆਂ ਸਨ, ਜਿਹੜੇ ਡੀਂਗਾਂ ਦੀ ਗ੍ਰਿਫਤ ਵਿੱਚ ਆਏ ਸਨ, ਉਹ ਵਿਚਾਰੇ ਰੋਣ ਕੁਰਲਾਉਣ ਜੋਗੇ ਰਹਿ ਜਾਂਦੇ ਨੇ, ਹੋਰ ਕੁਛ ਵੀ ਨਹੀਂ।
ਤੋ ਜਿਹੜਾ ਬੰਦਾ ਤੁਹਾਡੇ ਸਾਹਮਣੇ ਕਿਸੇ ਵੀ ਪੱਖ ਤੋਂ, ਕਿਸੇ ਵੀ ਐਂਗਲ ਤੋਂ ਡੀਂਗਾਂ ਮਾਰਦਾ ਹੈ ਨਾ, ਉਹਦੇ ਤੇ ਛੇਤੀ ਕਰਕੇ ਵਿਸ਼ਵਾਸ ਨਾ ਕਰਿਆ ਕਰੋ। ਡੀਂਗਾਂ ਮਾਰਨ ਵਾਲੇ ਬੰਦੇ ਨੂੰ ਐਵੇਂ ਸਮਝ ਲਓ ਫੁਕਰਾ ਹੈ ਤੇ ਫੁਕਰੀਆਂ ਛੱਡ ਰਿਹਾ ਹੈ, ਉਹਦੇ ਮਗਰ ਨਾ ਤੁਰਿਆ ਕਰੋ। ਸਿਆਣਪ ਦੇ ਨਾਲ ਕਿਸੇ ਦੇ ਮਗਰ ਲੱਗੋਗੇ, ਤੁਹਾਡਾ ਭਲਾ ਹੈ, ਨਹੀਂ ਤੇ ਜੇਲ੍ਹਾਂ ਔਰ ਆਪਣਾ ਨੁਕਸਾਨ ਕਰਾਉਣ ਦੇ ਸਿਵਾਏ ਹੱਥ ਵਿੱਚ ਕੁਝ ਨਹੀਂ ਆਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।